ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦਾ ਕੇਂਦਰ ਬਿੰਦੂ ਲੁਧਿਆਣਾ ਬਣਿਆ ਹੋਇਆ ਹੈ। ਤੁਹਾਨੂੰ ਇਹ ਦੱਸ ਦਈਏ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਉਣ ਜਾ ਰਹੀ ਹੈ, ਇਸ ਦੇ ਵਿੱਚ ਚਾਲੀ ਹਜ਼ਾਰ ਏਕੜ ਦੇ ਆਸ-ਪਾਸ ਜ਼ਮੀਨ ਪੂਰੇ ਪੰਜਾਬ ਦੇ ਵਿੱਚ ਐਕਵਾਇਰ ਹੋਣੀ ਹੈ ਤੇ ਉਸ ਦੇ ਵਿੱਚੋਂ ਚੌਵੀ ਹਜ਼ਾਰ ਏਕੜ, ਯਾਨੀ ਲਗਭਗ ਸੱਠ ਫੀਸਦੀ ਲੁਧਿਆਣੇ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਐਕਵਾਇਰ ਹੋਣੀ ਹੈ। ਸੋ ਇਸੇ ਕਰਕੇ ਲੁਧਿਆਣਾ ਜਿਹੜਾ ਹੈ ਸੈਂਟਰ ਸਟੇਜ ਬਣਿਆ ਹੋਇਆ ਤੇ ਜਿਹੜੇ ਧਰਨੇ ਵੀ ਹੋ ਰਹੇ ਨੇ, ਜ਼ਿਆਦਾਤਰ ਲੁਧਿਆਣੇ ਦੇ ਵਿੱਚ ਹੋ ਰਹੇ ਨੇ। ਬੀਤੇ ਦਿਨ ਵੀ ਇੱਕ ਧਰਨਾ ਹੋਇਆ ਜਿਸ ਦੇ ਵਿੱਚ ਕਿਸਾਨ ਤੇ ਹੋਰ ਜਥੇਬੰਦੀਆਂ ਤੋਂ ਇਲਾਵਾ ਅਕਾਲੀ ਦਲ ਦੇ ਆਗੂ ਸੁਖਬੀਰ ਬਾਦਲ ਤੇ ਹੋਰ ਵੀ ਲੀਡਰ ਪੁੱਜੇ। ਇਹਨਾਂ ਦਾ ਆਖਣਾ ਹੈ ਕਿ ਸਰਕਾਰ ਨੇ ਜਿਹੜੀ ਪਾਲਿਸੀ ਲੈ ਕੇ ਆਂਦੀ ਹੈ, ਉਸ ਦੇ ਤਹਿਤ ਕੋਈ ਵੀ ਜਿਹੜਾ ਕਿਸਾਨ ਜੇ ਆਪਦੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਤਾਂ ਉਹ ਆਪਦੀ ਜ਼ਮੀਨ ਤੇ ਲੋਨ ਨਹੀਂ ਲੈ ਪਾਵੇਗਾ ਜਾਂ ਹੋਰ ਬਾਕੀ ਚੀਜ਼ਾਂ ਉਸ ਦੇ ਉੱਪਰ ਜੋ ਪਹਿਲਾਂ ਕਰ ਸਕਦਾ ਸੀ ਉਹ ਨਹੀਂ ਕਰ ਪਾਵੇਗਾ। ਲੇਕਿਨ ਸਰਕਾਰ ਇਹ ਆਖਦੀ ਹੈ, ਖਾਸ ਕਰਕੇ ਭਗਵੰਤ ਮਾਨ ਨੇ ਵਾਰ-ਵਾਰ ਕਲੈਰੀਫਿਕੇਸ਼ਨ ਦਿੱਤੀ ਹੈ ਕਿ ਜੇ ਕੋਈ ਆਪਦੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਤਾਂ ਉਹਦੇ ਕੋਲੋਂ ਜ਼ਬਰਦਸਤੀ ਨਹੀਂ ਖੋਹੀ ਜਾਵੇਗੀ, ਉਹ ਉੱਦਾਂ ਹੀ ਜਿਹੜੇ ਲੋਨ ਨੇ ਉਹ ਲੈ ਸਕੇਗਾ, ਜੋ ਵੀ ਖੇਤੀ ਕਰਨਾ ਚਾਹੁੰਦਾ ਜਾਂ ਕੁਝ ਵੀ ਜੋ ਪਹਿਲਾਂ ਕਰ ਸਕਦਾ ਸੀਗਾ, ਜ਼ਮੀਨ ਗਹਿਣੇ ਰੱਖ ਸਕਦਾ ਸੀਗਾ, ਉੱਦਾਂ ਹੀ ਸਾਰਾ ਕੁਝ ਉਹ ਕਰ ਸਕੇਗਾ। ਲੇਕਿਨ ਕਿਸਾਨ ਜਥੇਬੰਦੀਆਂ ਤੇ ਜਿਹੜੇ ਲੋਕੀ ਧਰਨੇ ਲਾ ਰਹੇ ਨੇ, ਉਹਨਾਂ ਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਹੈ। ਉਹਨਾਂ ਦਾ ਇਹ ਆਖਣਾ ਹੈ ਕਿ ਜੇ ਸਾਰੀ ਜ਼ਮੀਨ ਐਕਵਾਇਰ ਹੋ ਜਾਂਦੀ ਹੈ ਜਾਂ ਇੱਕ ਵਾਰੀ ਸਰਕਾਰ ਜਿਹੜੀ ਜ਼ਮੀਨ ਲੈ ਲੈਂਦੀ ਹੈ, ਉਸ ਤੋਂ ਬਾਅਦ ਜਿਹੜੀ ਬਾਕੀ ਦੀ ਜ਼ਮੀਨ ਜਿਹਨੇ ਨਹੀਂ ਦਿੱਤੀ, ਉਹ ਵਿਅਕਤੀ ਮਜਬੂਰ ਹੋ ਜਾਏਗਾ ਦੇਣ ਲਈ, ਕਿਉਂਕਿ ਉਹ ਉਸ ਜ਼ਮੀਨ ਤੇ ਲੋਨ ਨਹੀਂ ਲੈ ਪਾਵੇਗਾ ਜਾਂ ਉਸ ਨੂੰ ਗਹਿਣੇ ਨਹੀਂ ਕਰ ਪਾਵੇਗਾ ਜਾਂ ਹੋਰ ਵੀ ਜਿਹੜੀ ਚੀਜ਼ਾਂ ਨੇ ਬਾਕੀ ਨਹੀਂ ਕਰ ਪਾਵੇਗਾ, ਸਿਰਫ ਖੇਤੀ ਕਰ ਪਾਵੇਗਾ। ਇਸ ਕਰਕੇ ਮਜਬੂਰ ਹੋ ਕੇ ਉਸ ਨੂੰ ਜ਼ਮੀਨ ਵੇਚਣੀ ਪਵੇਗੀ। ਇਹ ਕਹਿਣਾ ਹੈ ਜਿਹੜੇ ਜਥੇਬੰਦੀਆਂ ਧਰਨਾ ਦੇ ਰਹੀਆਂ ਨੇ। ਲੇਕਿਨ ਭਗਵੰਤ ਮਾਨ ਨੇ ਵਾਰ-ਵਾਰ ਫੇਰ ਕਲੀਅਰ ਕੀਤਾ ਕਿ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈ, ਇਨ ਬਿਨ ਤੌਰ ਤੇ ਉੱਦਾਂ ਹੀ ਸਾਰਾ ਕੁਝ ਉਹ ਕਰ ਪਾਣਗੇ ਜੋ ਉਹ ਪਹਿਲਾਂ ਕਰਦੇ ਸੀਗੇ। ਤੇ ਜਦੋਂ ਰੇਟ ਵੱਧ ਜਾਏ ਜ਼ਮੀਨ ਦਾ, ਜਿਹੜੀ ਉਹ ਨਹੀਂ ਵੇਚਦੇ, ਜੇ ਉਸ ਪੂਲਿੰਗ ਦੇ ਤਹਿਤ ਪਹਿਲਾਂ ਨਹੀਂ ਵੇਚਦੇ ਤੇ ਬਾਅਦ ਦੇ ਵਿੱਚ ਰੇਟ ਵਧਣ ਤੋਂ ਬਾਅਦ ਉਹ ਵੇਚ ਸਕਦੇ ਨੇ। ਤੇ ਜਿਹੜੇ ਲੋਕੀ ਜ਼ਮੀਨ ਦੇਣਗੇ, ਉਹਨਾਂ ਨੂੰ ਵੀ ਇਹ ਸਹੂਲਤ ਦਿੱਤੀ ਜਾਵੇਗੀ ਕਿ ਜਦੋਂ ਤੱਕ ਕੋਈ ਵੀ ਡਿਵੈਲਪਮੈਂਟ ਨਹੀਂ ਚਾਲੂ ਹੁੰਦੀ ਤਾਂ ਤੱਕ ਉਹ ਖੇਤੀ ਕਰ ਸਕਣ, ਤੇ ਉਸ ਤੋਂ ਬਾਅਦ ਜਦੋਂ ਜ਼ਮੀਨ ਲਈ ਜਾਂਦੀ ਹੈ ਤਾਂ ਉਹਨਾਂ ਨੂੰ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਇਆ ਠੇਕੇ ਦਾ ਦਿੱਤਾ ਜਾਵੇ, ਜਦੋਂ ਤੱਕ ਉਹਨਾਂ ਨੂੰ ਸ਼ੋਰੂਮ ਤੇ ਜਿਹੜਾ ਪਲਾਟ ਹੈ ਨਹੀਂ ਦਿੱਤਾ ਜਾਂਦਾ। ਸੋ ਇੱਦਾਂ ਦੇ ਕਲੈਰੀਫਿਕੇਸ਼ਨਸ ਨੇ ਜਿਹੜੇ ਭਗਵੰਤ ਮਾਨ ਤੇ ਸਰਕਾਰ ਵੱਲੋਂ ਆ ਰਹੇ ਨੇ। ਲੇਕਿਨ ਕਿਸਾਨ ਜਥੇਬੰਦੀਆਂ ਇਸ ਤੇ ਬਹੁਤ ਜ਼ਿਆਦਾ ਕਈ ਵਾਰੀ ਵਿਰੋਧ ਦੇ ਨਾਲ ਨਾਲ ਖਦਸ਼ੇ ਜਤਾ ਰਹੀਆਂ ਨੇ ਕਿ ਉਹਨਾਂ ਨੂੰ ਹੋਰ ਵੀ ਜਿਹੜੇ ਡਾਊਟਸ ਨੇ ਉਹ ਕਲੀਅਰ ਕੀਤੇ ਜਾਣ।
ਬਾਕੀ ਕੁਝ ਕ੍ਰਿਟਿਸਾਈਜ਼ ਕਰਨ ਵਾਲੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਲੁਧਿਆਣਾ ਦੇ ਵਿੱਚ ਖਾਸ ਕਰਕੇ ਜਿਵੇਂ ਚੌਵੀ ਹਜ਼ਾਰ ਏਕੜ ਡਿਵੈਲਪ ਕੀਤਾ ਜਾ ਰਿਹਾ, ਲੁਧਿਆਣਾ ਪਹਿਲਾਂ ਹੀ ਇੱਕ ਬਹੁਤ ਵੱਡਾ ਸ਼ਹਿਰ ਹੈ, ਓਵਰ ਕਰਾਊਡਡ ਹੈ ਤੇ ਛੋਟੇ ਸ਼ਹਿਰਾਂ ਨੂੰ ਤਰਜੀਹ ਦਿੱਤੀ ਜਾ ਸਕਦੀ ਸੀ ਇਸ ਪਾਲਿਸੀ ਦੇ ਵਿੱਚ, ਤਾਂ ਕਿ ਛੋਟੇ ਕਸਬਿਆਂ ਨੂੰ ਵੱਡਾ ਕੀਤਾ ਜਾਂਦਾ, ਤਾਂ ਕਿ ਆਲਰੇਡੀ ਓਵਰਬਰਡਨਡ ਸ਼ਹਿਰਾਂ ਦੇ ਉੱਪਰ ਹੋਰ ਭਾਰ ਨਾ ਪਾਇਆ ਜਾਂਦਾ। ਲੇਕਿਨ ਦੂਜੇ ਪਾਸੇ ਲੋਕੀ ਆਖ ਰਹੇ ਨੇ ਕਿਉਂਕਿ ਲੁਧਿਆਣਾ ਇੱਕ ਸੈਂਟਰਲ ਮੈਗਨੇਟ ਹੈ ਪੰਜਾਬ ਦਾ, ਪੰਜਾਬ ਨੂੰ ਚਲਾਉਣ ਵਾਲਾ ਲੁਧਿਆਣਾ ਹੈ, ਇਸੇ ਕਰਕੇ ਸਾਰੀ ਡਿਵੈਲਪਮੈਂਟ ਲੁਧਿਆਣੇ ਦੇ ਵਿੱਚ ਜਾਂ ਆਸ-ਪਾਸ ਕੀਤੀ ਜਾਣ ਦੇ ਨਾਲ ਜਿਹੜਾ ਇੱਕ ਪਲੈਨਡ ਤੌਰ ਤੇ ਲੋਕੀ ਜਿਹੜੇ ਲੁਧਿਆਣੇ ਆਉਂਦੇ ਨੇ ਉਹਨਾਂ ਨੂੰ ਆਵਾਸ ਮਿਲ ਸਕੇਗਾ, ਉਹਨਾਂ ਨੂੰ ਰਹਿਣ ਲਈ ਜਗ੍ਹਾ ਮਿਲ ਸਕੇਗੀ ਤੇ ਲੁਧਿਆਣੇ ਨੂੰ ਵੀ ਪਲੈਨਡ ਡਿਵੈਲਪਮੈਂਟ ਵੱਲ ਵਧਾਇਆ ਜਾ ਸਕੇਗਾ। ਅੱਜ ਦੀ ਡੇਟ ਦੇ ਵਿੱਚ ਲੁਧਿਆਣੇ ਨੂੰ ਆਪਾਂ ਆਖਦੇ ਹਾਂ ਕਿ ਲੁਧਿਆਣਾ ਇੱਕ ਬਹੁਤ ਹੀ ਅਨਪਲੈਨਡ ਸਿਟੀ ਹੈ, ਲੁਧਿਆਣੇ ਦੇ ਵਿੱਚ ਗੰਦ ਬਹੁਤ ਹੈ, ਲੁਧਿਆਣਾ ਡਰਟੀ ਬਹੁਤ ਹੈ, ਸੜਕਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ। ਇਹ ਜਿਹੜੇ ਕੁਝ ਏਰੀਆਜ਼ ਇੱਦਾਂ ਦੇ ਹੈਗੇ ਨੇ ਕਾਫੀ ਲੁਧਿਆਣੇ ਦੇ ਵਿੱਚ ਜੋ ਕਿ ਇਨਫਰਾਸਟ੍ਰਕਚਰ ਵਾਈਜ਼ ਵੀਕ ਨੇ, ਤਾਂ ਲੁਧਿਆਣੇ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਵਰਲਡ ਕਲਾਸ ਬਣ ਸਕੇਗਾ ਤੇ ਲੁਧਿਆਣਾ ਹਿੰਦੁਸਤਾਨ ਦਾ ਸਭ ਤੋਂ ਬਿਹਤਰੀਨ ਸ਼ਹਿਰ ਇਸ ਪਾਲਿਸੀ ਦੇ ਕਰਕੇ ਬਣੇਗਾ। ਹੁਣ ਇਸ ਦੇ ਵਿੱਚੋਂ ਕਿਹੜੀ ਗੱਲ ਸੱਚ ਹੁੰਦੀ ਹੈ ਇਹ ਤੁਸੀਂ ਡਿਸਾਈਡ ਕਰਨਾ ਹੈ ਜਾਂ ਫਿਰ ਆਉਣ ਵਾਲਾ ਸਮਾਂ ਡਿਸਾਈਡ ਕਰੇਗਾ ਕਿ ਕਿਆ ਇਸ ਦੇ ਵਿੱਚ ਹੁੰਦਾ ਹੈ। Ludhiana Post ਲਈ ਮਨੀਤ ਸਿੰਘ, ਧੰਨਵਾਦ।